ਓ ਜਾਗਦੇ ਰਹੋ। ਓ ਮੈਂ ਸਾਰੀ ਰਾਤ ਆਹੀ ਕਰਦਾ ਰਿਹਾ, ਤੁਹਾਨੂੰ ਜਗਾਉਂਦਾ ਰਿਹਾ। ਤੁਹਾਡੇ ਜਾਗਦਿਆਂ ਮੇਰੀ ਕੋਈ ਇਕਲੌਤੀ ਜਨਾਨੀ ਭਜਾ ਕੇ ਲੈ ਗਿਆ। ਓ ਪਹਾੜਾ ਮੈਂ ਲੁੱਟਿਆ ਗਿਆ, ਓ ਪਿੰਡ ਵਾਲਿਓ, ਓ ਮੈਂ ਲੁੱਟਿਆ ਗਿਆ। ਮੈਨੂੰ ਮੇਰੀ ਜਨਾਨੀ ਚਾਹੀਦੀ ਆ। ਹਾਏ ਮੇਰੀ ਜਨਾਨੀ।
ਮਰ ਜਾਣਿਆ, ਜਿਨ੍ਹਾਂ ਨਾਲ ਸ਼ਰਾਬਾਂ ਪੀਂਦਾ ਸਾਂ, ਆਂਡੇ ਖਾਂਦਾ ਸਾਂ, ਉਹਨਾਂ ਨਾਲ ਹੀ ਭੱਜੀ ਐ। ਜਿੰਨਾ ਹਾਂ ਬੈਟਰੀ ਨੂੰ ਹਿੱਕ ਨਾਲ ਲਾ ਲਾ ਕੇ ਰੱਖਦਾ ਨਾ, ਓਨੀ ਕਿਤੇ ਜਨਾਨੀ ਲਾਈ ਹੁੰਦੀ ਨਾ, ਭੱਜਦੀ ਨਾ ਇੰਜ।
ਬਸ ਸਰਪੰਚਣੀਏ, ਮੈਨੂੰ ਮੱਤਾਂ ਨਾ ਦਿਓ, ਮੈਨੂੰ ਮੱਤਾਂ ਨਾ ਦਿਓ। ਬਸ ਮੈਨੂੰ ਮੇਰੀ ਜਨਾਨੀ ਚਾਹੀਦੀ ਆ ਓਏ।
ਨਾ ਸਰਪੰਚਣੀਏ, ਊਂ ਤਾਂ ਤੂੰ ਬੜੀ ਚਤਰ ਬਣਦੀ ਐ, ਹੈਂ? ਜਾ ਹਵੇਲੀ 'ਚ ਇਹਦੀ ਤੀਵੀਂ ਲੈ ਕੇ ਆ।
ਪਿੰਡ ਦੀ ਸਰਪੰਚਣੀ ਹੈ ਤੂੰ, ਪਿੰਡ ਦੀ ਮਦਦ ਕਰਨਾ ਤੇਰਾ ਫਰਜ਼ ਬਣਦਾ ਹੈ। ਅੱਗੇ ਲੱਗ।
ਲੈ ਆ, ਤੂੰ ਲੈ ਲੈ ਸਰਪੰਚੀ।
ਲੈ, ਮੈਂ ਕਿਉਂ ਲੈ ਲਾਂ ਸਰਪੰਚੀ? ਹੈਂ? ਖਾਣ ਪੀਣ ਨੂੰ ਬਾਂਦਰੀ, ਟੰਬੇ ਖਾਣ ਨੂੰ ਰਿੱਛ, ਹੈਂ? ਮੈਨੂੰ ਸਰਪੰਚੀ ਨਹੀਂ ਚਾਹੀਦੀ, ਤੈਨੂੰ ਦੱਸਾਂ ਮੈਂ, ਕਿਸੇ ਹੋਰ ਨੂੰ ਦੇ ਦੇ। ਕਿਉਂ ਜੀ?
ਬੜਿਆਂ ਦੀ ਨਿਗਾਹ ਨਾ ਇਸ ਕੁਰਸੀ ਤੇ। ਲੈ ਲਓ, ਲੈ ਲਓ, ਜਿਹਨੂੰ ਚਾਹੀਦੀ, ਲੰਗਰ ਲਾ ਦਿੱਤਾ ਮੈਂ ਕੁਰਸੀ ਦਾ, ਲੈ ਲਓ। ਤੂੰ ਲੈ ਲੈ ਲਾਲਾ।
ਉਹ ਨਾ ਨਾ
ਤੇਰੇ ਲਈ ਕੁਰਸੀ ਵੱਡੀ ਕਰਾ ਦਾਂਗੇ। ਹਾਂ, ਲੈ ਲੈ।
ਆਹ ਕੀ ਗੱਲ ਕਰਤੀ? ਮੈਨੂੰ ਨਹੀਂ ਚਾਹੀਦੀ ਸਰਪੰਚੀ। ਓ ਵੈਦਾ, ਤੂੰ ਮਾੜੀ ਜਿਹੀ ਠੰਡ ਰੱਖ, ਤੈਨੂੰ ਯੂਪੀ ਯਾਪੀ ਤੋਂ ਦੂਜੀ ਕਰਾ ਦਿੰਦੇ ਆ।
ਯੂਪੀ ਵਾਲੀ ਨਾਲ ਵਿਆਹ ਕਰਾਉਂਦਾ ਮੇਰਾ ਛੱਤਰ। ਆਰਾ ਹੀਲੇ, ਛਪਰਾ ਹੀਲੇ। ਲਾਲਾ ਜੀ, ਮੈਨੂੰ ਤਾਂ ਬਸ ਮੇਰੀ ਛੰਨੋ ਚਾਹੀਦੀ ਆ, ਛੰਨੋ।
ਛੰਨੋ ਕਿਹੜੀ ਮਿਸ ਪੰਜਾਬਣ ਆ, ਉਹ ਵੀ ਹਮਕਾ ਤੁਮਕਾ ਹੀ ਆ। ਜਾ ਨਾ ਮੰਨ, ਬੈਠਾ ਰੋਈ ਜਾ ਕੱਲਾ।
ਕੋਈ ਗੱਲ ਨਹੀਂ ਪੁੱਤ, ਮੈਂ ਕੱਲਾ ਨਹੀਂ ਰੋਂਦਾ। ਮੈਂ ਜਦੋਂ ਸਾਰੇ ਪਿੰਡ ਨੂੰ ਰਵਾਇਆ ਨਾ, ਜਦੋਂ ਤੁਹਾਡੇ ਸਾਰਿਆਂ ਦੇ ਪੋਤੜੇ ਫੋਲੇ, ਪੁਲਿਸ ਆਊਗੀ, ਜਿੱਦਾਂ ਤੁਸੀਂ ਚੋਰ ਨੂੰ ਕੁੱਟ-ਕੁੱਟ ਕੇ ਮਾਰਿਆ, ਆਪ ਤਾਂ ਪੁੱਤ ਮੈਂ ਫਸੂੰਗਾ ਨਾ, ਤੇ ਨਾਲ ਤੁਹਾਨੂੰ ਵੀ ਫਸਾਊਂਗਾ। ਫੇਰ ਤੁਹਾਨੂੰ ਪਤਾ ਲੱਗੂਗਾ ਛੰਨੋ ਚੀਜ਼ ਕੀ ਸੀ।
ਓ ਪਿੰਡ ਵਾਲਿਓ, ਯਾਰ ਇਹਦਾ ਕਰ ਦਿਓ ਮਸਲਾ ਹੱਲ। ਹਾਂ। ਨਹੀਂ ਤੇ ਇਹਨੇ ਸਾਰਿਆਂ ਤੇ ਨਾ ਰੰਦਾ ਲਵਾ ਦੇਣਾ।
ਮਿਸਤਰੀ, ਰੰਦਾ ਨਹੀਂ, ਹੁਣ ਤਾਂ ਪਟਾ ਫਿਰੂ, ਪਟਾ।
ਅਸੀਂ ਨਾ, ਨਾ, ਨਾ।
ਨਹੀਂ ਜਾਂਦੇ।
ਪਰ ਉੱਥੇ ਜਾਊਗਾ ਕੌਣ? ਬਾਬਾ ਜੀ, ਬਾਬਾ ਜੀ, ਬਾਬਾ ਜੀ।
ਦੇਖੋ ਭਾਈ, ਆ ਜੋੜੇ ਮੈਂ ਤੁਹਾਡੇ ਅੱਗੇ ਹੱਥ, ਬਈ ਮੈਂ ਨਹੀਂ ਜਾਣਾ। ਮੇਰਾ ਪ੍ਰੇਤ ਆਤਮਾ ਨਾਲ ਕੋਈ ਰੌਲਾ ਨਹੀਂ ਹੈ, ਤੁਸੀਂ ਆਪਣੀ ਆਪ ਨਿਬੇੜੋ।
ਬਾਜੀ, ਹਵੇਲੀ 'ਚ ਜਾਣ ਵਾਸਤੇ ਹਾਂ ਕਰ ਦੋ, ਨਾਲੇ ਤਾਂ ਆਪਣੇ ਡੇਰੇ ਦੇ ਸ਼ਰਧਾਲੂ ਬਚਣਗੇ, ਨਾਲੇ ਪੈਸਾ ਵੱਧ ਆ ਜੂ।
ਨਹੀਂ ਪੁੱਤ, ਮੈਂ ਤੈਨੂੰ ਦੱਸਤੀ ਹੈ ਸਾਰੀ ਗੱਲ। ਦੇਖ ਭਗਤੋ, ਮੈਂ ਨਹੀਂ ਜਾਣਾ।
ਐ ਕਿਵੇਂ ਨਹੀਂ ਜਾਣਾ? ਓ ਬਾਬਾ ਜੀ, ਇੱਕ ਪਾਸੇ ਜਾਣਾ ਪੈਣਾ, ਜਾਂ ਹਵੇਲੀ ਤੇ ਜਾਂ ਥਾਣੇ, ਨਹੀਂ ਤਾਂ ਮੈਂ ਸਾਰੇ ਪਿੰਡ ਨੂੰ ਫਸਾਊਂਗਾ ਪੁਲਿਸ ਨੂੰ ਦੱਸ ਕੇ ਬਈ ਚੋਰ ਨੂੰ ਕਿੱਦਾਂ ਮਾਰਿਆ। ਕਹਿੰਦਾ ਮੈਂ ਨਹੀਂ ਜਾਣਾ।
ਪਰ ਉਸ ਦਿਨ ਤਾਂ ਮੈਂ ਸਭ ਤੋਂ ਬਾਅਦ ਆਇਆ ਸੀ।
ਇਹ ਤਾਂ ਪਿੰਡ ਵਾਲਿਆਂ ਨੂੰ ਪਤਾ ਨਾ ਬਾਬਾ ਜੀ, ਪੁਲਿਸ ਵਾਲਿਆਂ ਨੂੰ ਥੋੜਾ ਪਤਾ। ਪੁਲਿਸ ਨੂੰ ਤਾਂ ਜੋ ਅਸੀਂ ਦੱਸਾਂਗੇ ਉਹ ਪਤਾ ਹੋਣਾ ਨਾ।
ਚਲੋ ਫਿਰ ਠੀਕ ਹੈ, ਪਰ ਮੇਰੀ ਵੀ ਇੱਕ ਸ਼ਰਤ ਹੈ।
ਕੀ ਸ਼ਰਤ ਹੈ ਬਾਬਾ ਜੀ?
ਕਿ ਪਿੰਡ ਦੇ ਹਰੇਕ ਘਰ ਵਿੱਚੋਂ ਕੋਈ ਨਾ ਕੋਈ ਬੰਦਾ ਮੇਰੇ ਨਾਲ ਜ਼ਰੂਰ ਜਾਊਗਾ।
ਲੋ ਗੱਲਾਂ ਮਾਰਦਾ, ਆਪਣੀ ਲੋੜ ਨੂੰ ਜਾਣਗੇ? ਕਮਾਲ ਦੀ ਗੱਲ ਆ। ਸਾਰਾ ਪਿੰਡ ਜਾਊਗਾ, ਟਰੱਕ ਭਰ ਕੇ ਜਾਊਗਾ ਮੇਰੀ ਛੰਨੋ ਨੂੰ ਬਚਾਉਣ ਲਈ। ਜਾਗਦੇ ਰਹੋ।